ਇੱਥੇ ਕਿਹਨੂੰ ਮਾਰਨ ਦੀ ਕੋਸ਼ਿਸ਼ ਕਿਹਨੂੰ ਕੀਤੀ ਹੈ? ਕਿਹੜੀ ਦੁਕਾਨ ਚੱਲੀ ਹੈ?
ਲੱਖੇ ਵਾਲਿਆਂ ਤੇ ਚਲਾਇਆ ਜੀ ਇਹ ਜਿਊਲਰੀ ਤੇ।
ਤੁਸੀਂ ਆਪਦੇ ਅੱਖਾਂ ਨਾਲ ਦੇਖੀ ਚੱਲਦੀ ਹੋਈ?
ਹਾਂਜੀ, ਬਿਲਕੁਲ, ਇਹ ਸਾਹਮਣੇ ਖੜੇ ਸੀਗੇ।
ਮੋਨੇ ਸੀ, ਸਰਦਾਰ ਸੀ?
ਮੋਨੇ ਸੀਗੇ।
ਕਿੱਧਰੋਂ ਕਿੱਧਰ ਨੂੰ ਗਏ ਆ ਉਹ?
ਇਹ ਇੱਧਰ ਕਮਲ ਚੌਂਕ ਕੰਨੀ ਆਇਆ, ਬੱਸ ਸਟੈਂਡ ਨੂੰ ਗਏ।
ਰੋਕ ਕੇ ਚਲਾਈਆਂ ਗੋਲੀਆਂ ਉਹਨਾਂ ਨੇ?
ਓਕੇ, ਬਿਲਕੁਲ।
ਗੱਲ ਹੋ ਗਈ ਸੀ ਅੱਜ?
ਅਸੀਂ ਦੁਕਾਨ ਤੇ ਬੈਠੇ ਕੰਮ ਕਰਦੇ ਸੀ, ਦੋ ਮੁੰਡੇ ਮੋਟਰਸਾਈਕਲ ਤੇ ਆਏ, ਉਹਨਾਂ ਨੇਮ ਪਲੇਟ ਹੈ ਨਹੀਂ ਸੀ, ਨੰਬਰ ਹੈ ਨਹੀਂ ਉਹਨਾਂ ਦੀ, ਨੇਮ ਪਲੇਟ ਉਹਦੀ ਹੈ ਨਹੀਂ ਸੀ ਤੇ ਬਾਹਰੋਂ ਖੜ ਕੇ ਉਹਨੇ ਸਿੱਧੀਆਂ ਸ਼ੀਸ਼ੇ 'ਚ ਗੋਲੀ ਮਾਰੀ ਸਿੱਧੀਆਂ ਆਪਣੀ ਦੁਕਾਨ ਤੇ। ਦੁਕਾਨ ਦਾ ਸ਼ੀਸ਼ਾ ਟੁੱਟ ਗਿਆ, ਕੋਈ ਨੁਕਸਾਨ ਅਸੀਂ ਬੈਠੇ ਸੀ ਜਿਵੇਂ ਕੰਮ ਕਰਦੇ, ਕਿਸੇ ਦੀ ਵੱਜੀ ਨਹੀਂ ਤੇ ਪਰ ਉਸ ਤੋਂ ਬਾਅਦ ਮੁੰਡੇ, ਯੰਗ ਮੁੰਡੇ ਹੀ ਸੀਗੇ ਦੋ ਮਤਲਬ ਆਪਣੇ, ਤੇ ਅਸੀਂ ਫੜੇ ਦੁਕਾਨ ਦੇ ਮੁੰਡੇ ਵੀ ਮਗਰ ਭੱਜੇ ਆ, ਪਰ ਉਹ ਨਿਕਲ ਗਏ ਤੇਜ਼ ਸਪੀਡ।
ਤੁਹਾਨੂੰ ਕੋਈ ਫੋਨ ਆਇਆ ਜਾਂ ਕੋਈ ਫਰੋਤੀ ਲਈ ਕੋਈ ਫੋਨ ਤਾਂ ਨਹੀਂ ਆਇਆ?
ਨਹੀਂ, ਕੋਈ ਫੋਨ ਨਹੀਂ ਆਇਆ।
ਕੋਈ ਧਮਕੀ ਧਮਕੀ ਤਾਂ ਨਹੀਂ?
ਕੋਈ ਧਮਕੀ ਨਹੀਂ ਆਈ।
ਤਸਵੀਰਾਂ ਜਗਰਾਉਂ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੁਨਿਆਰੇ ਦੀ ਦੁਕਾਨ ਨੂੰ ਹਮਲਾਵਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਮੂੰਹ ਬੰਨ ਕੇ ਹਮਲਾਵਰ ਆਉਂਦੇ ਨੇ, ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤਾਂ ਦੁਕਾਨ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਦੇ ਨਾਲ ਪੂਰੇ ਬਾਜ਼ਾਰ ਦੇ ਵਿੱਚ ਉਸ ਵਕਤ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇਹਨਾਂ ਹਮਲਾਵਰਾਂ ਦੇ ਹੌਸਲੇ ਬੁਲੰਦ ਨੇ। ਹਾਲਾਂਕਿ ਕਿਉਂ ਗੋਲੀਆਂ ਚਲਾਈਆਂ ਗਈਆਂ, ਪੁਲਿਸ ਦੇ ਵੱਲੋਂ ਅਲੱਗ-ਅਲੱਗ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ। ਸੋ ਜਗਰਾਉਂ ਤੋਂ ਤਸਵੀਰਾਂ ਆ ਰਹੀਆਂ ਨੇ, ਜਿੱਥੇ ਇਲਾਕਾ ਝਾਂਸੀ ਰਾਣੀ ਚੌਂਕ ਦੇ ਨਜ਼ਦੀਕ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਇਹਨਾਂ ਹਮਲਾਵਰਾਂ ਦੇ ਵੱਲੋਂ ਬਣਾਇਆ ਗਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ CCTV ਤਸਵੀਰਾਂ ਖੰਗਾਲੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਹਾਲਾਂਕਿ ਕੁਝ ਸਾਫ਼ ਨਜ਼ਰ ਨਹੀਂ ਆਇਆ, ਪਰ ਪੁਲਿਸ ਦੇ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਇਹਨਾਂ ਹਮਲਾਵਰਾਂ ਨੂੰ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ।
ਸੰਜੂ, ਤੂੰ ਇੱਥੇ ਸੀ ਜਦੋਂ ਗੋਲੀ ਚੱਲੀ ਹੈ?
ਹਾਂਜੀ, ਦੋ ਜਣੇ ਸੀਗੇ ਮੋਟਰਸਾਈਕਲ ਤੇ, ਅਸੀਂ ਸਾਹਮਣੇ ਖੜੇ ਸੀਗੇ।
ਕਿਹੜਾ ਮੋਟਰਸਾਈਕਲ ਸੀ?
ਸਪਲੈਂਡਰ ਮੋਟਰਸਾਈਕਲ ਸੀਗਾ।
ਅੱਛਾ, ਤੇ ਕੀ ਸੀ ਉਹਨਾਂ ਕਿਹੜੀ ਗਨ ਸੀ ਉਹਨਾਂ ਕੋਲੇ?
ਕਾਲੇ ਰੰਗ ਦਾ। ਉਹਨਾਂ ਕੋਲ ਰਿਵਾਲਵਰ ਸੀਗਾ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਤਿੰਨ ਫਾਇਰ ਹੋਏ ਜੀ।
ਦੋ ਤਿੰਨ ਫਾਇਰ। ਕਿੱਥੇ ਕਿਹਨੂੰ ਮਾਰਨ ਦੀ ਕੋਸ਼ਿਸ਼ ਕਿਹਨੂੰ ਕੀਤੀ ਹੈ? ਕਿਹੜੀ ਦੁਕਾਨ ਚੱਲੀ ਹੈ?
ਲੱਖੇ ਵਾਲਿਆਂ ਤੇ ਚਲਾਇਆ ਜੀ ਇਹ ਜਿਊਲਰੀ ਤੇ।
ਤੁਸੀਂ ਆਪਦੇ ਅੱਖਾਂ ਨਾਲ ਦੇਖੀ ਚੱਲਦੀ ਹੋਈ?
ਹਾਂਜੀ, ਬਿਲਕੁਲ, ਇਹ ਸਾਹਮਣੇ ਖੜੇ ਸੀਗੇ।
ਮੋਨੇ ਸੀ, ਸਰਦਾਰ ਸੀ?
ਮੋਨੇ ਸੀਗੇ।
ਕਿੱਧਰੋਂ ਕਿੱਧਰ ਨੂੰ ਗਏ ਆ ਉਹ?
ਇਹ ਇੱਧਰ ਕਮਲ ਚੌਂਕ ਕੰਨੀ ਆਇਆ, ਬੱਸ ਸਟੈਂਡ ਨੂੰ ਗਏ।
ਰੋਕ ਕੇ ਚਲਾਈਆਂ ਗੋਲੀਆਂ ਉਹਨਾਂ ਨੇ?
ਓਕੇ, ਬਿਲਕੁਲ।
ਗੱਲ ਹੋ ਗਈ ਸੀ ਅੱਜ?
ਅਸੀਂ ਦੁਕਾਨ ਤੇ ਬੈਠੇ ਕੰਮ ਕਰਦੇ ਸੀ, ਦੋ ਮੁੰਡੇ ਮੋਟਰਸਾਈਕਲ ਤੇ ਆਏ, ਉਹਨਾਂ ਨੇਮ ਪਲੇਟ ਹੈ ਨਹੀਂ ਸੀ, ਨੰਬਰ ਹੈ ਨਹੀਂ ਉਹਨਾਂ ਦੀ, ਨੇਮ ਪਲੇਟ ਉਹਦੀ ਹੈ ਨਹੀਂ ਸੀ ਤੇ ਬਾਹਰੋਂ ਖੜ ਕੇ ਉਹਨੇ ਸਿੱਧੀਆਂ ਸ਼ੀਸ਼ੇ 'ਚ ਗੋਲੀ ਮਾਰੀ ਸਿੱਧੀਆਂ ਆਪਣੀ ਦੁਕਾਨ ਤੇ। ਦੁਕਾਨ ਦਾ ਸ਼ੀਸ਼ਾ ਟੁੱਟ ਗਿਆ, ਕੋਈ ਨੁਕਸਾਨ ਅਸੀਂ ਬੈਠੇ ਸੀ ਜਿਵੇਂ ਕੰਮ ਕਰਦੇ, ਕਿਸੇ ਦੀ ਵੱਜੀ ਨਹੀਂ ਤੇ ਪਰ ਉਸ ਤੋਂ ਬਾਅਦ ਮੁੰਡੇ, ਯੰਗ ਮੁੰਡੇ ਹੀ ਸੀਗੇ ਦੋ ਮਤਲਬ ਆਪਣੇ, ਤੇ ਅਸੀਂ ਫੜੇ ਦੁਕਾਨ ਦੇ ਮੁੰਡੇ ਵੀ ਮਗਰ ਭੱਜੇ ਆ, ਪਰ ਉਹ ਨਿਕਲ ਗਏ ਤੇਜ਼ ਸਪੀਡ।
ਤੁਹਾਨੂੰ ਕੋਈ ਫੋਨ ਆਇਆ ਜਾਂ ਕੋਈ ਫਰੋਤੀ ਲਈ ਕੋਈ ਫੋਨ ਤਾਂ ਨਹੀਂ ਆਇਆ?
ਨਹੀਂ, ਕੋਈ ਫੋਨ ਨਹੀਂ ਆਇਆ।
ਕੋਈ ਧਮਕੀ ਧਮਕੀ ਤਾਂ ਨਹੀਂ ਆਈ ਪਹਿਲਾਂ ਕਦੇ?
ਕੋਈ ਧਮਕੀ ਨਹੀਂ ਆਈ।
ਤਸਵੀਰਾਂ ਜਗਰਾਉਂ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੁਨਿਆਰੇ ਦੀ ਦੁਕਾਨ ਨੂੰ ਹਮਲਾਵਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਮੂੰਹ ਬੰਨ ਕੇ ਹਮਲਾਵਰ ਆਉਂਦੇ ਨੇ, ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤਾਂ ਦੁਕਾਨ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਦੇ ਨਾਲ ਪੂਰੇ ਬਾਜ਼ਾਰ ਦੇ ਵਿੱਚ ਉਸ ਵਕਤ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇਹਨਾਂ ਹਮਲਾਵਰਾਂ ਦੇ ਹੌਸਲੇ ਬੁਲੰਦ ਨੇ। ਹਾਲਾਂਕਿ ਕਿਉਂ ਗੋਲੀਆਂ ਚਲਾਈਆਂ ਗਈਆਂ, ਪੁਲਿਸ ਦੇ ਵੱਲੋਂ ਅਲੱਗ-ਅਲੱਗ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ। ਸੋ ਜਗਰਾਉਂ ਤੋਂ ਤਸਵੀਰਾਂ ਆ ਰਹੀਆਂ ਨੇ, ਜਿੱਥੇ ਇਲਾਕਾ ਝਾਂਸੀ ਰਾਣੀ ਚੌਂਕ ਦੇ ਨਜ਼ਦੀਕ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਇਹਨਾਂ ਹਮਲਾਵਰਾਂ ਦੇ ਵੱਲੋਂ ਬਣਾਇਆ ਗਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ CCTV ਤਸਵੀਰਾਂ ਖੰਗਾਲੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਹਾਲਾਂਕਿ ਕੁਝ ਸਾਫ਼ ਨਜ਼ਰ ਨਹੀਂ ਆਇਆ, ਪਰ ਪੁਲਿਸ ਦੇ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਇਹਨਾਂ ਹਮਲਾਵਰਾਂ ਨੂੰ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ।
ਸੰਜੂ, ਤੂੰ ਇੱਥੇ ਸੀ ਜਦੋਂ ਗੋਲੀ ਚੱਲੀ ਹੈ?
ਹਾਂਜੀ, ਦੋ ਜਣੇ ਸੀਗੇ ਮੋਟਰਸਾਈਕਲ ਤੇ, ਅਸੀਂ ਸਾਹਮਣੇ ਖੜੇ ਸੀਗੇ।
ਕਿਹੜਾ ਮੋਟਰਸਾਈਕਲ ਸੀ?
ਸਪਲੈਂਡਰ ਮੋਟਰਸਾਈਕਲ ਸੀਗਾ, ਕਾਲੇ ਰੰਗ ਦਾ।
ਅੱਛਾ, ਤੇ ਕੀ ਸੀ ਉਹਨਾਂ, ਕਿਹੜੀ ਗਨ ਸੀ ਉਹਨਾਂ ਕੋਲੇ?
ਉਹਨਾਂ ਕੋਲੇ ਰਿਵਾਲਵਰ ਸੀਗਾ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਤਿੰਨ ਫਾਇਰ ਹੋਏ ਜੀ।
ਦੋ ਤਿੰਨ ਫਾਇਰ। ਕਿੱਥੇ, ਕਿਹਨੂੰ ਮਾਰਨ ਦੀ ਕੋਸ਼ਿਸ਼ ਕਿਹਨੂੰ ਕੀਤੀ ਹੈ, ਕਿਹੜੀ ਦੁਕਾਨ ਚੱਲੀਆਂ?
ਲੱਖੇ ਵਾਲਿਆਂ ਤੇ ਚਲਾਇਆ ਜੀ ਇਹ ਜਿਊਲਰੀ ਤੇ।
ਤੁਸੀਂ ਆਪਦੇ ਅੱਖਾਂ ਨਾਲ ਦੇਖੀਆਂ ਚੱਲਦੀ ਹੋਈ?
ਹਾਂਜੀ, ਬਿਲਕੁਲ, ਅਸੀਂ ਸਾਹਮਣੇ ਖੜੇ ਸੀਗੇ।
ਮੋਨੇ ਸੀ, ਸਰਦਾਰ ਸੀ?
ਅਸੀਂ ਮੋਨੇ ਸੀਗੇ।
ਕਿੱਧਰੋਂ ਕਿੱਧਰ ਨੂੰ ਗਏ ਆ ਉਹ?
ਇਹ ਇੱਧਰ ਕਮਲ ਚੌਂਕ ਕੰਨੀ ਆਇਆ, ਬੱਸ ਸਟੈਂਡ ਨੂੰ ਗਏ।
ਰੁੱਕ ਕੇ ਚਲਾਈਆਂ ਗੋਲੀਆਂ ਉਹਨਾਂ ਨੇ?
ਹਲੋ, ਓਕੇ, ਬਿਲਕੁਲ।
ਗੱਲ ਹੋ ਗਈ ਸੀ ਅੱਜ।
ਅਸੀਂ ਦੁਕਾਨ ਤੇ ਬੈਠੇ ਕੰਮ ਕਰਦੇ ਸੀ, ਦੋ ਮੁੰਡੇ ਮੋਟਰਸਾਈਕਲ ਤੇ ਆਏ, ਉਹਨਾਂ ਨੇਮ ਪਲੇਟ ਹੈ ਨਹੀਂ ਸੀ, ਨੰਬਰ ਹੈ ਨਹੀਂ ਉਹਨਾਂ ਦੀ, ਨੇਮ ਪਲੇਟ ਉਹਦੀ ਹੈ ਨਹੀਂ ਸੀ, ਤੇ ਬਾਹਰੋਂ ਖੜ ਕੇ ਉਹਨੇ ਸਿੱਧੀਆਂ ਸ਼ੀਸ਼ੇ 'ਚ ਗੋਲੀ ਮਾਰੀ ਸਿੱਧੀਆਂ ਆਪਣੀ ਦੁਕਾਨ ਤੇ। ਦੁਕਾਨ ਦਾ ਸ਼ੀਸ਼ਾ ਟੁੱਟ ਗਿਆ, ਕੋਈ ਨੁਕਸਾਨ ਅਸੀਂ ਬੈਠੇ ਜਿਵੇਂ ਕੰਮ ਕਰਦੇ ਕਿਸੇ ਦੀ ਵੱਜੀ ਨਹੀਂ ਤੇ, ਪਰ ਉਸ ਤੋਂ ਬਾਅਦ ਮੁੰਡੇ ਯੰਗ ਮੁੰਡੇ ਹੀ ਸੀਗੇ ਦੋ ਮਤਲਬ ਆਪਣੇ, ਤੇ ਅਸੀਂ ਫੜੀ ਦੁਕਾਨ ਦੇ ਮੁੰਡੇ ਵੀ ਮਗਰ ਭੱਜੇ ਆ, ਪਰ ਉਹ ਨਿਕਲ ਗਏ ਤੇਜ਼ ਸਪੀਡ।
ਤੁਹਾਨੂੰ ਕੋਈ ਫੋਨ ਆਇਆ ਜਾਂ ਕੋਈ ਫਰੋਤੀ ਲਈ ਕੋਈ ਫੋਨ ਤਾਂ ਨਹੀਂ ਆਇਆ ਜਾਂ ਕੋਈ ਗੱਲ?
ਨਹੀਂ, ਕੋਈ ਫੋਨ ਨਹੀਂ ਆਇਆ,
ਕੋਈ ਧਮਕੀ ਧਮਕੀ ਤਾਂ ਨਹੀਂ ਆਈ ਪਹਿਲਾਂ ਕਦੇ?
ਕੋਈ ਧਮਕੀ ਨਹੀਂ ਆਈ।
ਤਸਵੀਰਾਂ ਜਗਰਾਉਂ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੁਨਿਆਰੇ ਦੀ ਦੁਕਾਨ ਨੂੰ ਹਮਲਾਵਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਮੂੰਹ ਬੰਨ ਕੇ ਹਮਲਾਵਰ ਆਉਂਦੇ ਨੇ, ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤਾਂ ਦੁਕਾਨ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਦੇ ਨਾਲ ਪੂਰੇ ਬਾਜ਼ਾਰ ਦੇ ਵਿੱਚ ਉਸ ਵਕਤ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇਹਨਾਂ ਹਮਲਾਵਰਾਂ ਦੇ ਹੌਸਲੇ ਬੁਲੰਦ ਨੇ। ਹਾਲਾਂਕਿ ਕਿਉਂ ਗੋਲੀਆਂ ਚਲਾਈਆਂ ਗਈਆਂ, ਪੁਲਿਸ ਦੇ ਵੱਲੋਂ ਅਲੱਗ-ਅਲੱਗ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ। ਸੋ ਜਗਰਾਉਂ ਤੋਂ ਤਸਵੀਰਾਂ ਆ ਰਹੀਆਂ ਨੇ, ਜਿੱਥੇ ਇਲਾਕਾ ਝਾਂਸੀ ਰਾਣੀ ਚੌਂਕ ਦੇ ਨਜ਼ਦੀਕ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਇਹਨਾਂ ਹਮਲਾਵਰਾਂ ਦੇ ਵੱਲੋਂ ਬਣਾਇਆ ਗਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ CCTV ਤਸਵੀਰਾਂ ਖੰਗਾਲੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਹਾਲਾਂਕਿ ਕੁਝ ਸਾਫ਼ ਨਜ਼ਰ ਨਹੀਂ ਆਇਆ, ਪਰ ਪੁਲਿਸ ਦੇ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਇਹਨਾਂ ਹਮਲਾਵਰਾਂ ਨੂੰ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ।
ਸੰਜੂ, ਤੂੰ ਇੱਥੇ ਸੀ ਜਦੋਂ ਗੋਲੀ ਚੱਲੀ ਹੈ?
ਹਾਂਜੀ, ਦੋ ਜਣੇ ਸੀਗੇ ਮੋਟਰਸਾਈਕਲ ਤੇ, ਅਸੀਂ ਸਾਹਮਣੇ ਖੜੇ ਸੀਗੇ।
ਕਿਹੜਾ ਮੋਟਰਸਾਈਕਲ ਸੀ?
ਸਪਲੈਂਡਰ ਮੋਟਰਸਾਈਕਲ ਸੀਗਾ, ਕਾਲੇ ਰੰਗ ਦਾ।
ਅੱਛਾ, ਤੇ ਕੀ ਸੀ ਉਹਨਾਂ, ਕਿਹੜੀ ਗਨ ਸੀ ਉਹਨਾਂ ਕੋਲੇ?
ਉਹਨਾਂ ਕੋਲ ਰਿਵਾਲਵਰ ਸੀਗਾ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਤਿੰਨ ਫਾਇਰ ਹੋਏ ਜੀ।
ਦੋ ਤਿੰਨ ਫਾਇਰ। ਕਿੱਥੇ, ਕਿਹਨੂੰ ਮਾਰਨ ਦੀ ਕੋਸ਼ਿਸ਼ ਕਿਹਨੂੰ ਕੀਤੀ ਹੈ, ਕਿਹੜੀ ਦੁਕਾਨ ਚੱਲੀਆਂ?
ਲੱਖੇ ਵਾਲਿਆਂ ਤੇ ਚਲਾਇਆ ਜੀ ਇਹ ਜਿਊਲਰੀ ਤੇ।
ਤੁਸੀਂ ਆਪਦੇ ਅੱਖਾਂ ਨਾਲ ਦੇਖੀ ਚੱਲਦੀ ਹੋਈ?
ਹਾਂਜੀ, ਬਿਲਕੁਲ, ਅਸੀਂ ਸਾਹਮਣੇ ਖੜੇ ਸੀਗੇ।
ਮੋਨੇ ਸੀ, ਸਰਦਾਰ ਸੀ?
ਅਸੀਂ ਮੋਨੇ ਸੀਗੇ।
ਕਿੱਧਰੋਂ ਕਿੱਧਰ ਨੂੰ ਗਏ ਆ ਉਹ?
ਇਹ ਇੱਧਰ ਕਮਲ ਚੌਂਕ ਕੰਨੀ ਆਇਆ, ਬੱਸ ਸਟੈਂਡ ਨੂੰ ਗਏ ਆ।
ਰੁੱਕ ਕੇ ਚਲਾਈਆਂ ਗੋਲੀਆਂ ਉਹਨਾਂ ਨੇ?
ਹਲੋ, ਓਕੇ, ਬਿਲਕੁਲ ਓਕੇ।
ਗੱਲ ਹੋ ਗਈ ਸੀ ਅੱਜ?
ਅਸੀਂ ਦੁਕਾਨ ਤੇ ਬੈਠੇ ਕੰਮ ਕਰਦੇ ਸੀ, ਦੋ ਮੁੰਡੇ ਮੋਟਰਸਾਈਕਲ ਤੇ ਆਏ, ਉਹਨਾਂ ਨੇਮ ਪਲੇਟ ਹੈ ਨਹੀਂ ਸੀ, ਨੰਬਰ ਹੈ ਨਹੀਂ ਉਹਨਾਂ ਦੀ, ਨੇਮ ਪਲੇਟ ਉਹਦੀ ਹੈ ਨਹੀਂ ਸੀ ਤੇ ਬਾਹਰੋਂ ਖੜ ਕੇ ਉਹਨੇ ਸਿੱਧੀਆਂ ਸ਼ੀਸ਼ੇ 'ਚ ਗੋਲੀ ਮਾਰੀ ਸਿੱਧੀਆਂ ਆਪਣੀ ਦੁਕਾਨ ਤੇ। ਦੁਕਾਨ ਦਾ ਸ਼ੀਸ਼ਾ ਟੁੱਟ ਗਿਆ, ਕੋਈ ਨੁਕਸਾਨ, ਅਸੀਂ ਬੈਠੇ ਸੀ ਜਿਵੇਂ ਕੰਮ ਕਰਦੇ, ਕਿਸੇ ਦੀ ਵੱਜੀ ਨਹੀਂ ਤੇ ਪਰ ਉਸ ਤੋਂ ਬਾਅਦ ਮੁੰਡੇ, ਯੰਗ ਮੁੰਡੇ ਹੀ ਸੀਗੇ ਦੋ ਮਤਲਬ ਆਪਣੇ, ਤੇ ਅਸੀਂ ਫੜੇ ਦੁਕਾਨ ਦੇ ਮੁੰਡੇ ਵੀ ਮਗਰ ਭੱਜੇ ਆ, ਪਰ ਉਹ ਨਿਕਲ ਗਏ ਤੇਜ਼ ਸਪੀਡ।
ਤੁਹਾਨੂੰ ਕੋਈ ਫੋਨ ਆਇਆ ਜਾਂ ਕੋਈ ਫਰੋਤੀ ਲਈ ਕੋਈ ਫੋਨ ਤਾਂ ਨਹੀਂ ਆਇਆ ਜਾਂ ਕੋਈ ਗੱਲ?
ਨਹੀਂ, ਕੋਈ ਫੋਨ ਨਹੀਂ ਆਇਆ,
ਕੋਈ ਧਮਕੀ ਧਮਕੀ ਤਾਂ ਨਹੀਂ ਆਈ ਪਹਿਲਾਂ ਕਦੇ?
ਕੋਈ ਧਮਕੀ ਨਹੀਂ ਆਈ।
ਤਸਵੀਰਾਂ ਜਗਰਾਉਂ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੁਨਿਆਰੇ ਦੀ ਦੁਕਾਨ ਨੂੰ ਹਮਲਾਵਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਮੂੰਹ ਬੰਨ ਕੇ ਹਮਲਾਵਰ ਆਉਂਦੇ ਨੇ, ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤਾਂ ਦੁਕਾਨ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਦੇ ਨਾਲ ਪੂਰੇ ਬਾਜ਼ਾਰ ਦੇ ਵਿੱਚ ਉਸ ਵਕਤ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇਹਨਾਂ ਹਮਲਾਵਰਾਂ ਦੇ ਹੌਸਲੇ ਬੁਲੰਦ ਨੇ। ਹਾਲਾਂਕਿ ਕਿਉਂ ਗੋਲੀਆਂ ਚਲਾਈਆਂ ਗਈਆਂ, ਪੁਲਿਸ ਦੇ ਵੱਲੋਂ ਅਲੱਗ-ਅਲੱਗ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ। ਸੋ ਜਗਰਾਉਂ ਤੋਂ ਤਸਵੀਰਾਂ ਆ ਰਹੀਆਂ ਨੇ, ਜਿੱਥੇ ਇਲਾਕਾ ਝਾਂਸੀ ਰਾਣੀ ਚੌਂਕ ਦੇ ਨਜ਼ਦੀਕ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਇਹਨਾਂ ਹਮਲਾਵਰਾਂ ਦੇ ਵੱਲੋਂ ਬਣਾਇਆ ਗਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ CCTV ਤਸਵੀਰਾਂ ਖੰਗਾਲੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਹਾਲਾਂਕਿ ਕੁਝ ਸਾਫ਼ ਨਜ਼ਰ ਨਹੀਂ ਆਇਆ, ਪਰ ਪੁਲਿਸ ਦੇ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਇਹਨਾਂ ਹਮਲਾਵਰਾਂ ਨੂੰ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ।
ਸੰਜੂ, ਤੂੰ ਇੱਥੇ ਸੀ ਜਦੋਂ ਗੋਲੀ ਚੱਲੀ ਹੈ?
ਹਾਂਜੀ, ਦੋ ਜਣੇ ਸੀਗੇ ਮੋਟਰਸਾਈਕਲ ਤੇ, ਅਸੀਂ ਸਾਹਮਣੇ ਖੜੇ ਸੀਗੇ।
ਕਿਹੜਾ ਮੋਟਰਸਾਈਕਲ ਸੀ?
ਸਪਲੈਂਡਰ ਮੋਟਰਸਾਈਕਲ ਸੀਗਾ, ਕਾਲੇ ਰੰਗ ਦਾ।
ਅੱਛਾ, ਤੇ ਕੀ ਸੀ ਉਹਨਾਂ, ਕਿਹੜੀ ਗਨ ਸੀ ਉਹਨਾਂ ਕੋਲੇ?
ਉਹਨਾਂ ਕੋਲ ਰਿਵਾਲਵਰ ਸੀਗਾ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਤਿੰਨ ਫਾਇਰ ਹੋਏ ਜੀ।
ਦੋ ਤਿੰਨ ਫਾਇਰ। ਕਿੱਥੇ, ਕਿਹਨੂੰ ਮਾਰਨ ਦੀ ਕੋਸ਼ਿਸ਼ ਕਿਹਨੂੰ ਕੀਤੀ ਹੈ, ਕਿਹੜੀ ਦੁਕਾਨ ਚੱਲੀਆਂ?
ਲੱਖੇ ਵਾਲਿਆਂ ਤੇ ਚਲਾਇਆ ਜੀ ਇਹ ਜਿਊਲਰੀ ਤੇ।
ਤੁਸੀਂ ਆਪਦੇ ਅੱਖਾਂ ਨਾਲ ਦੇਖੀ ਚੱਲਦੀ ਹੋਈ?
ਹਾਂਜੀ, ਬਿਲਕੁਲ, ਅਸੀਂ ਸਾਹਮਣੇ ਖੜੇ ਸੀਗੇ।
ਮੋਨੇ ਸੀ, ਸਰਦਾਰ ਸੀ?
ਅਸੀਂ ਮੋਨੇ ਸੀਗੇ।
ਕਿੱਧਰੋਂ ਕਿੱਧਰ ਨੂੰ ਗਏ ਆ ਉਹ?
ਇਹ ਇੱਧਰ ਕਮਲ ਚੌਂਕ ਕੰਨੀ ਆਇਆ, ਬੱਸ ਸਟੈਂਡ ਨੂੰ ਗਏ ਆ।
ਰੁੱਕ ਕੇ ਚਲਾਈਆਂ ਗੋਲੀਆਂ ਉਹਨਾਂ ਨੇ?
ਹਲੋ, ਓਕੇ, ਬਿਲਕੁਲ ਓਕੇ।
ਗੱਲ ਹੋ ਗਈ ਸੀ ਅੱਜ?
ਅਸੀਂ ਦੁਕਾਨ ਤੇ ਬੈਠੇ ਕੰਮ ਕਰਦੇ ਸੀ, ਦੋ ਮੁੰਡੇ ਮੋਟਰਸਾਈਕਲ ਤੇ ਆਏ, ਉਹਨਾਂ ਨੇਮ ਪਲੇਟ ਹੈ ਨਹੀਂ ਸੀ, ਨੰਬਰ ਹੈ ਨਹੀਂ ਉਹਨਾਂ ਦੀ, ਨੇਮ ਪਲੇਟ ਉਹਦੀ ਹੈ ਨਹੀਂ ਸੀ ਤੇ ਬਾਹਰੋਂ ਖੜ ਕੇ ਉਹਨੇ ਸਿੱਧੀਆਂ ਸ਼ੀਸ਼ੇ 'ਚ ਗੋਲੀ ਮਾਰੀ ਸਿੱਧੀਆਂ ਆਪਣੀ ਦੁਕਾਨ ਤੇ। ਦੁਕਾਨ ਦਾ ਸ਼ੀਸ਼ਾ ਟੁੱਟ ਗਿਆ, ਕੋਈ ਨੁਕਸਾਨ ਅਸੀਂ ਬੈਠੇ ਸੀ ਜਿਵੇਂ ਕੰਮ ਕਰਦੇ, ਕਿਸੇ ਦੀ ਵੱਜੀ ਨਹੀਂ ਤੇ ਪਰ ਉਸ ਤੋਂ ਬਾਅਦ ਮੁੰਡੇ, ਯੰਗ ਮੁੰਡੇ ਹੀ ਸੀਗੇ ਦੋ ਮਤਲਬ ਆਪਣੇ, ਤੇ ਅਸੀਂ ਫੜੀ ਦੁਕਾਨ ਦੇ ਮੁੰਡੇ ਵੀ ਮਗਰ ਭੱਜੇ ਆ, ਪਰ ਉਹ ਨਿਕਲ ਗਏ ਤੇਜ਼ ਸਪੀਡ।
ਤੁਹਾਨੂੰ ਕੋਈ ਫੋਨ ਆਇਆ ਜਾਂ ਕੋਈ ਫਰੋਤੀ ਲਈ ਕੋਈ ਫੋਨ ਤਾਂ ਨਹੀਂ ਆਇਆ ਜਾਂ ਕੋਈ ਗੱਲ?
ਨਹੀਂ, ਕੋਈ ਫੋਨ ਨਹੀਂ ਆਇਆ,
ਕੋਈ ਧਮਕੀ ਧਮਕੀ ਤਾਂ ਨਹੀਂ ਆਈ ਪਹਿਲਾਂ ਕਦੇ?
ਕੋਈ ਧਮਕੀ ਨਹੀਂ ਆਈ।
ਤਸਵੀਰਾਂ ਜਗਰਾਉਂ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੁਨਿਆਰੇ ਦੀ ਦੁਕਾਨ ਨੂੰ ਹਮਲਾਵਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਮੂੰਹ ਬੰਨ ਕੇ ਹਮਲਾਵਰ ਆਉਂਦੇ ਨੇ, ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤਾਂ ਦੁਕਾਨ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਦੇ ਨਾਲ ਪੂਰੇ ਬਾਜ਼ਾਰ ਦੇ ਵਿੱਚ ਉਸ ਵਕਤ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇਹਨਾਂ ਹਮਲਾਵਰਾਂ ਦੇ ਹੌਸਲੇ ਬੁਲੰਦ ਨੇ। ਹਾਲਾਂਕਿ ਕਿਉਂ ਗੋਲੀਆਂ ਚਲਾਈਆਂ ਗਈਆਂ, ਪੁਲਿਸ ਦੇ ਵੱਲੋਂ ਅਲੱਗ-ਅਲੱਗ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ। ਸੋ ਜਗਰਾਉਂ ਤੋਂ ਤਸਵੀਰਾਂ ਆ ਰਹੀਆਂ ਨੇ, ਜਿੱਥੇ ਇਲਾਕਾ ਝਾਂਸੀ ਰਾਣੀ ਚੌਂਕ ਦੇ ਨਜ਼ਦੀਕ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਇਹਨਾਂ ਹਮਲਾਵਰਾਂ ਦੇ ਵੱਲੋਂ ਬਣਾਇਆ ਗਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ CCTV ਤਸਵੀਰਾਂ ਖੰਗਾਲੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਹਾਲਾਂਕਿ ਕੁਝ ਸਾਫ਼ ਨਜ਼ਰ ਨਹੀਂ ਆਇਆ, ਪਰ ਪੁਲਿਸ ਦੇ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਇਹਨਾਂ ਹਮਲਾਵਰਾਂ ਨੂੰ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ।
ਸੰਜੂ, ਤੂੰ ਇੱਥੇ ਸੀ ਜਦੋਂ ਗੋਲੀ ਚੱਲੀ ਹੈ?
ਹਾਂਜੀ, ਦੋ ਜਣੇ ਸੀਗੇ ਮੋਟਰਸਾਈਕਲ ਤੇ, ਅਸੀਂ ਸਾਹਮਣੇ ਖੜੇ ਸੀਗੇ।
ਕਿਹੜਾ ਮੋਟਰਸਾਈਕਲ ਸੀ?
ਸਪਲੈਂਡਰ ਮੋਟਰਸਾਈਕਲ ਸੀਗਾ, ਕਾਲੇ ਰੰਗ ਦਾ।
ਅੱਛਾ, ਤੇ ਕੀ ਸੀ ਉਹਨਾਂ, ਕਿਹੜੀ ਗਨ ਸੀ ਉਹਨਾਂ ਕੋਲੇ?
ਉਹਨਾਂ ਕੋਲ ਰਿਵਾਲਵਰ ਸੀਗਾ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਤਿੰਨ ਫਾਇਰ ਹੋਏ ਜੀ।
ਦੋ ਤਿੰਨ ਫਾਇਰ। ਕਿੱਥੇ ਕਿਹਨੂੰ ਮਾਰਨ ਦੀ ਕੋਸ਼ਿਸ਼ ਕਿਹਨੂੰ ਕੀਤੀ ਹੈ? ਕਿਹੜੀ ਦੁਕਾਨ ਚੱਲੀਆਂ?
ਲੱਖੇ ਵਾਲਿਆਂ ਤੇ ਚਲਾਇਆ ਜੀ ਇਹ ਜਿਊਲਰੀ ਤੇ।
ਤੁਸੀਂ ਆਪਦੇ ਅੱਖਾਂ ਨਾਲ ਦੇਖੀਆਂ ਚੱਲਦੀ ਹੋਈ?
ਹਾਂਜੀ, ਬਿਲਕੁਲ, ਅਸੀਂ ਸਾਹਮਣੇ ਖੜੇ ਸੀਗੇ।
ਮੋਨੇ ਸੀ, ਸਰਦਾਰ ਸੀ?
ਮੋਨੇ ਸੀਗੇ।
ਕਿੱਧਰੋਂ ਕਿੱਧਰ ਨੂੰ ਗਏ ਆ ਉਹ?
ਇਹ ਇੱਧਰ ਕਮਲ ਚੌਂਕ ਕੰਨੀ ਆਇਆ, ਬੱਸ ਸਟੈਂਡ ਨੂੰ ਗਏ।
ਰੁੱਕ ਕੇ ਚਲਾਈਆਂ ਗੋਲੀਆਂ ਉਹਨਾਂ ਨੇ?
ਹਲੋ, ਓਕੇ, ਬਿਲਕੁਲ।
ਗੱਲ ਹੋ ਗਈ ਸੀ ਅੱਜ?
ਅਸੀਂ ਦੁਕਾਨ ਤੇ ਬੈਠੇ ਕੰਮ ਕਰਦੇ ਸੀ, ਦੋ ਮੁੰਡੇ ਮੋਟਰਸਾਈਕਲ ਤੇ ਆਏ, ਉਹਨਾਂ ਨੇਮ ਪਲੇਟ ਹੈ ਨਹੀਂ ਸੀ, ਨੰਬਰ ਹੈ ਨਹੀਂ ਉਹਨਾਂ ਦੀ, ਨੇਮ ਪਲੇਟ ਉਹਦੀ ਹੈ ਨਹੀਂ ਸੀ ਤੇ ਬਾਹਰੋਂ ਖੜ ਕੇ ਉਹਨੇ ਸਿੱਧੀਆਂ ਸ਼ੀਸ਼ੇ 'ਚ ਗੋਲੀ ਮਾਰੀ ਸਿੱਧੀਆਂ ਆਪਣੀ ਦੁਕਾਨ ਤੇ। ਦੁਕਾਨ ਦਾ ਸ਼ੀਸ਼ਾ ਟੁੱਟ ਗਿਆ, ਕੋਈ ਨੁਕਸਾਨ ਅਸੀਂ ਬੈਠੇ ਸੀ ਜਿਵੇਂ ਕੰਮ ਕਰਦੇ, ਕਿਸੇ ਦੀ ਵੱਜੀ ਨਹੀਂ ਤੇ ਪਰ ਉਸ ਤੋਂ ਬਾਅਦ ਮੁੰਡੇ, ਯੰਗ ਮੁੰਡੇ ਹੀ ਸੀਗੇ ਦੋ ਮਤਲਬ ਆਪਣੇ, ਤੇ ਅਸੀਂ ਫੜੀ ਦੁਕਾਨ ਦੇ ਮੁੰਡੇ ਵੀ ਮਗਰ ਭੱਜੇ ਆ, ਪਰ ਉਹ ਨਿਕਲ ਗਏ ਤੇਜ਼ ਸਪੀਡ।
ਤੁਹਾਨੂੰ ਕੋਈ ਫੋਨ ਆਇਆ ਜਾਂ ਕੋਈ ਫਰੋਤੀ ਲਈ ਕੋਈ ਫੋਨ ਤਾਂ ਨਹੀਂ ਆਇਆ ਜਾਂ ਕੋਈ ਗੱਲ?
ਨਹੀਂ, ਕੋਈ ਫੋਨ ਨਹੀਂ ਆਇਆ,
ਕੋਈ ਧਮਕੀ ਧਮਕੀ ਤਾਂ ਨਹੀਂ ਆਈ ਪਹਿਲਾਂ ਕਦੇ?
ਕੋਈ ਧਮਕੀ ਨਹੀਂ ਆਈ।
ਤਸਵੀਰਾਂ ਜਗਰਾਉਂ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੁਨਿਆਰੇ ਦੀ ਦੁਕਾਨ ਨੂੰ ਹਮਲਾਵਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਮੂੰਹ ਬੰਨ ਕੇ ਹਮਲਾਵਰ ਆਉਂਦੇ ਨੇ, ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤਾਂ ਦੁਕਾਨ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਦੇ ਨਾਲ ਪੂਰੇ ਬਾਜ਼ਾਰ ਦੇ ਵਿੱਚ ਉਸ ਵਕਤ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇਹਨਾਂ ਹਮਲਾਵਰਾਂ ਦੇ ਹੌਸਲੇ ਬੁਲੰਦ ਨੇ। ਹਾਲਾਂਕਿ ਕਿਉਂ ਗੋਲੀਆਂ ਚਲਾਈਆਂ ਗਈਆਂ, ਪੁਲਿਸ ਦੇ ਵੱਲੋਂ ਅਲੱਗ-ਅਲੱਗ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ। ਸੋ ਜਗਰਾਉਂ ਤੋਂ ਤਸਵੀਰਾਂ ਆ ਰਹੀਆਂ ਨੇ, ਜਿੱਥੇ ਇਲਾਕਾ ਝਾਂਸੀ ਰਾਣੀ ਚੌਂਕ ਦੇ ਨਜ਼ਦੀਕ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਇਹਨਾਂ ਹਮਲਾਵਰਾਂ ਦੇ ਵੱਲੋਂ ਬਣਾਇਆ ਗਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ CCTV ਤਸਵੀਰਾਂ ਖੰਗਾਲੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਹਾਲਾਂਕਿ ਕੁਝ ਸਾਫ਼ ਨਜ਼ਰ ਨਹੀਂ ਆਇਆ, ਪਰ ਪੁਲਿਸ ਦੇ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਇਹਨਾਂ ਹਮਲਾਵਰਾਂ ਨੂੰ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ।
ਸੰਜੂ, ਤੂੰ ਇੱਥੇ ਸੀ ਜਦੋਂ ਗੋਲੀ ਚੱਲੀ ਹੈ?
ਹਾਂਜੀ, ਦੋ ਜਣੇ ਸੀਗੇ ਮੋਟਰਸਾਈਕਲ ਤੇ, ਅਸੀਂ ਸਾਹਮਣੇ ਖੜੇ ਸੀਗੇ।
ਕਿਹੜਾ ਮੋਟਰਸਾਈਕਲ ਸੀ?
ਸਪਲੈਂਡਰ ਮੋਟਰਸਾਈਕਲ ਸੀਗਾ, ਕਾਲੇ ਰੰਗ ਦਾ।
ਅੱਛਾ, ਤੇ ਕੀ ਸੀ ਉਹਨਾਂ, ਕਿਹੜੀ ਗਨ ਸੀ ਉਹਨਾਂ ਕੋਲੇ?
ਉਹਨਾਂ ਕੋਲੇ ਰਿਵਾਲਵਰ ਸੀਗਾ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਤਿੰਨ ਫਾਇਰ ਹੋਏ ਜੀ।
ਦੋ ਤਿੰਨ ਫਾਇਰ। ਕਿੱਥੇ ਕਿਹਨੂੰ ਮਾਰਨ ਦੀ ਕੋਸ਼ਿਸ਼ ਕਿਹਨੂੰ ਕੀਤੀ ਹੈ, ਕਿਹੜੀ ਦੁਕਾਨ ਚੱਲੀਆਂ?
ਲੱਖੇ ਵਾਲਿਆਂ ਤੇ ਚਲਾਇਆ ਜੀ ਇਹ ਜੁਐਲਰੀ ਤੇ।
ਤੁਸੀਂ ਆਪਦੇ ਅੱਖ ਨਾਲ ਦੇਖੀਆਂ ਚੱਲਦੀ ਹੋਈ?
ਹਾਂਜੀ, ਬਿਲਕੁਲ, ਅਸੀਂ ਸਾਹਮਣੇ ਖੜੇ ਸੀਗੇ।
ਮੋਨੇ ਸੀ, ਸਰਦਾਰ ਸੀ?
ਅਸੀਂ ਮੋਨੇ ਸੀਗੇ।
ਕਿੱਧਰੋਂ ਕਿੱਧਰ ਨੂੰ ਗਏ ਆ ਉਹ?
ਇਹ ਇੱਧਰ ਕਮਲ ਚੌਂਕ ਕੰਨੀਓ ਆਇਆ, ਬੱਸ ਸਟੈਂਡ ਨੂੰ ਗਏ ਆ।
ਰੁੱਕ ਕੇ ਚਲਾਈਆਂ ਗੋਲੀਆਂ ਉਹਨਾਂ ਨੇ?
ਹਲੋ, ਓਕੇ, ਬਿਲਕੁਲ।
ਗੱਲ ਹੋ ਗਈ ਸੀ ਅੱਜ।
ਅਸੀਂ ਦੁਕਾਨ ਤੇ ਬੈਠੇ ਕੰਮ ਕਰਦੇ ਸੀ, ਦੋ ਮੁੰਡੇ ਮੋਟਰਸਾਈਕਲ ਤੇ ਆਏ, ਉਹਨਾਂ ਨੇਮ ਪਲੇਟ ਹੈ ਨਹੀਂ ਸੀ, ਨੰਬਰ ਹੈ ਨਹੀਂ ਉਹਨਾਂ ਦੀ, ਨੇਮ ਪਲੇਟ ਉਹਦੀ ਹੈ ਨਹੀਂ ਸੀ ਤੇ ਬਾਹਰੋਂ ਖੜ ਕੇ ਉਹਨੇ ਸਿੱਧੀਆਂ ਸ਼ੀਸ਼ੇ 'ਚ ਗੋਲੀ ਮਾਰੀ ਸਿੱਧੀਆਂ ਆਪਣੀ ਦੁਕਾਨ ਤੇ। ਦੁਕਾਨ ਦਾ ਸ਼ੀਸ਼ਾ ਟੁੱਟ ਗਿਆ, ਕੋਈ ਨੁਕਸਾਨ ਅਸੀਂ ਬੈਠੇ ਜਿਵੇਂ ਕੰਮ ਕਰਦੇ ਕਿਸੇ ਦੀ ਵੱਜੀ ਨਹੀਂ ਤੇ ਪਰ ਉਸ ਤੋਂ ਬਾਅਦ ਮੁੰਡੇ ਯੰਗ ਮੁੰਡੇ ਹੀ ਸੀਗੇ ਦੋ ਮਤਲਬ ਆਪਣੇ, ਤੇ ਅਸੀਂ ਫੜੀ ਦੁਕਾਨ ਦੇ ਮੁੰਡੇ ਵੀ ਮਗਰ ਭੱਜੇ ਆ, ਪਰ ਉਹ ਨਿਕਲ ਗਏ ਤੇਜ਼ ਸਪੀਡ।
ਤੁਹਾਨੂੰ ਕੋਈ ਫੋਨ ਆਇਆ ਜਾਂ ਕੋਈ ਫਰੋਤੀ ਲਈ ਕੋਈ ਫੋਨ ਤਾਂ ਨਹੀਂ ਆਇਆ ਜਾਂ ਕੋਈ ਗੱਲ?
ਨਹੀਂ, ਕੋਈ ਫੋਨ ਨਹੀਂ ਆਇਆ,
ਕੋਈ ਧਮਕੀ ਧਮਕੀ ਤਾਂ ਨਹੀਂ ਆਈ ਪਹਿਲਾਂ ਕਦੇ?
ਕੋਈ ਧਮਕੀ ਨਹੀਂ ਆਈ।
ਤਸਵੀਰਾਂ ਜਗਰਾਉਂ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੁਨਿਆਰੇ ਦੀ ਦੁਕਾਨ ਨੂੰ ਹਮਲਾਵਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਮੂੰਹ ਬੰਨ ਕੇ ਹਮਲਾਵਰ ਆਉਂਦੇ ਨੇ, ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤਾਂ ਦੁਕਾਨ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਦੇ ਨਾਲ ਪੂਰੇ ਬਾਜ਼ਾਰ ਦੇ ਵਿੱਚ ਉਸ ਵਕਤ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇਹਨਾਂ ਹਮਲਾਵਰਾਂ ਦੇ ਹੌਸਲੇ ਬੁਲੰਦ ਨੇ। ਹਾਲਾਂਕਿ ਕਿਉਂ ਗੋਲੀਆਂ ਚਲਾਈਆਂ ਗਈਆਂ, ਪੁਲਿਸ ਦੇ ਵੱਲੋਂ ਅਲੱਗ-ਅਲੱਗ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ। ਸੋ ਜਗਰਾਉਂ ਤੋਂ ਤਸਵੀਰਾਂ ਆ ਰਹੀਆਂ ਨੇ, ਜਿੱਥੇ ਇਲਾਕਾ ਝਾਂਸੀ ਰਾਣੀ ਚੌਂਕ ਦੇ ਨਜ਼ਦੀਕ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਇਹਨਾਂ ਹਮਲਾਵਰਾਂ ਦੇ ਵੱਲੋਂ ਬਣਾਇਆ ਗਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ CCTV ਤਸਵੀਰਾਂ ਖੰਗਾਲੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਹਾਲਾਂਕਿ ਕੁਝ ਸਾਫ਼ ਨਜ਼ਰ ਨਹੀਂ ਆਇਆ, ਪਰ ਪੁਲਿਸ ਦੇ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਇਹਨਾਂ ਹਮਲਾਵਰਾਂ ਨੂੰ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ।
ਸੰਜੂ, ਤੂੰ ਇੱਥੇ ਸੀ ਜਦੋਂ ਗੋਲੀ ਚੱਲੀ ਹੈ?
ਹਾਂਜੀ, ਦੋ ਜਣੇ ਸੀਗੇ ਮੋਟਰਸਾਈਕਲ ਤੇ, ਅਸੀਂ ਸਾਹਮਣੇ ਖੜੇ ਸੀਗੇ।
ਕਿਹੜਾ ਮੋਟਰਸਾਈਕਲ ਸੀ?
ਸਪਲੈਂਡਰ ਮੋਟਰਸਾਈਕਲ ਸੀਗਾ, ਕਾਲੇ ਰੰਗ ਦਾ।
ਅੱਛਾ, ਤੇ ਕੀ ਸੀ ਉਹਨਾਂ, ਕਿਹੜੀ ਗਨ ਸੀ ਉਹਨਾਂ ਕੋਲੇ?
ਉਹਨਾਂ ਕੋਲੇ ਰਿਵਾਲਵਰ ਸੀਗਾ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਤਿੰਨ ਫਾਇਰ ਹੋਏ ਜੀ।
ਦੋ ਤਿੰਨ ਫਾਇਰ। ਕਿੱਥੇ ਕਿਹਨੂੰ ਮਾਰਨ ਦੀ ਕੋਸ਼ਿਸ਼ ਕਿਹਨੂੰ ਕੀਤੀ ਹੈ, ਕਿਹੜੀ ਦੁਕਾਨ ਚੱਲੀਆਂ?
ਲੱਖੇ ਵਾਲਿਆਂ ਤੇ ਚਲਾਇਆ ਜੀ ਇਹ ਜੁਐਲਰੀ ਤੇ।
ਤੁਸੀਂ ਆਪਦੇ ਅੱਖ ਨਾਲ ਦੇਖੀਆਂ ਚੱਲਦੀ ਹੋਈ?
ਹਾਂਜੀ, ਬਿਲਕੁਲ, ਅਸੀਂ ਸਾਹਮਣੇ ਖੜੇ ਸੀਗੇ।
ਮੋਨੇ ਸੀ, ਸਰਦਾਰ ਸੀ?
ਅਸੀਂ ਮੋਨੇ ਸੀਗੇ।
ਕਿੱਧਰੋਂ ਕਿੱਧਰ ਨੂੰ ਗਏ ਆ ਉਹ?
ਇਹ ਇੱਧਰ ਕਮਲ ਚੌਂਕ ਕੰਨੀਓ ਆਇਆ, ਬੱਸ ਸਟੈਂਡ ਨੂੰ ਗਏ ਆ।
ਰੁੱਕ ਕੇ ਚਲਾਈਆਂ ਗੋਲੀਆਂ ਉਹਨਾਂ ਨੇ?
ਹਲੋ, ਓਕੇ, ਬਿਲਕੁਲ।
ਗੱਲ ਹੋ ਗਈ ਸੀ ਅੱਜ?
ਅਸੀਂ ਦੁਕਾਨ ਤੇ ਬੈਠੇ ਕੰਮ ਕਰਦੇ ਸੀ, ਦੋ ਮੁੰਡੇ ਮੋਟਰਸਾਈਕਲ ਤੇ ਆਏ, ਉਹਨੇ ਨੇਮ ਪਲੇਟ ਹੈ ਨਹੀਂ ਸੀ, ਨੰਬਰ ਹੈ ਨਹੀਂ ਉਹਨਾਂ ਦੀ, ਨੇਮ ਪਲੇਟ ਉਹਦੀ ਹੈ ਨਹੀਂ ਸੀ ਤੇ ਬਾਹਰੋਂ ਖੜ ਕੇ ਉਹਨੇ ਸਿੱਧੀਆਂ ਸ਼ੀਸ਼ੇ 'ਚ ਗੋਲੀ ਮਾਰੀ ਸਿੱਧੀਆਂ ਆਪਣੀ ਦੁਕਾਨ ਤੇ। ਦੁਕਾਨ ਦਾ ਸ਼ੀਸ਼ਾ ਟੁੱਟ ਗਿਆ, ਕੋਈ ਨੁਕਸਾਨ, ਅਸੀਂ ਬੈਠੇ ਸੀ ਜਿਵੇਂ ਕੰਮ ਕਰਦੇ, ਕਿਸੇ ਦੀ ਵੱਜੀ ਨਹੀਂ ਤੇ ਪਰ ਉਸ ਤੋਂ ਬਾਅਦ ਮੁੰਡੇ ਯੰਗ ਮੁੰਡੇ ਹੀ ਸੀਗੇ ਦੋ ਮਤਲਬ ਆਪਣੇ, ਤੇ ਅਸੀਂ ਫੜੇ ਦੁਕਾਨ ਦੇ ਮੁੰਡੇ ਵੀ ਮਗਰ ਭੱਜੇ ਆ, ਪਰ ਉਹ ਨਿਕਲ ਗਏ ਤੇਜ਼ ਸਪੀਡ।
ਤੁਹਾਨੂੰ ਕੋਈ ਫੋਨ ਆਇਆ ਜਾਂ ਕੋਈ ਫਰੋਤੀ ਲਈ ਕੋਈ ਫੋਨ ਤਾਂ ਨਹੀਂ ਆਇਆ ਜਾਂ ਕੋਈ ਗੱਲ?
ਨਹੀਂ, ਕੋਈ ਫੋਨ ਨਹੀਂ ਆਇਆ,
ਕੋਈ ਧਮਕੀ ਧਮਕੀ ਤਾਂ ਨਹੀਂ ਆਈ ਪਹਿਲਾਂ ਕਦੇ?
ਕੋਈ ਧਮਕੀ ਨਹੀਂ ਆਈ।
ਤਸਵੀਰਾਂ ਜਗਰਾਉਂ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੁਨਿਆਰੇ ਦੀ ਦੁਕਾਨ ਨੂੰ ਹਮਲਾਵਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਮੂੰਹ ਬੰਨ ਕੇ ਹਮਲਾਵਰ ਆਉਂਦੇ ਨੇ, ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤਾਂ ਦੁਕਾਨ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਦੇ ਨਾਲ ਪੂਰੇ ਬਾਜ਼ਾਰ ਦੇ ਵਿੱਚ ਉਸ ਵਕਤ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇਹਨਾਂ ਹਮਲਾਵਰਾਂ ਦੇ ਹੌਸਲੇ ਬੁਲੰਦ ਨੇ। ਹਾਲਾਂਕਿ ਕਿਉਂ ਗੋਲੀਆਂ ਚਲਾਈਆਂ ਗਈਆਂ, ਪੁਲਿਸ ਦੇ ਵੱਲੋਂ ਅਲੱਗ-ਅਲੱਗ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ। ਸੋ ਜਗਰਾਉਂ ਤੋਂ ਤਸਵੀਰਾਂ ਆ ਰਹੀਆਂ ਨੇ, ਜਿੱਥੇ ਇਲਾਕਾ ਝਾਂਸੀ ਰਾਣੀ ਚੌਂਕ ਦੇ ਨਜ਼ਦੀਕ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਇਹਨਾਂ ਹਮਲਾਵਰਾਂ ਦੇ ਵੱਲੋਂ ਬਣਾਇਆ ਗਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ CCTV ਤਸਵੀਰਾਂ ਖੰਗਾਲੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਹਾਲਾਂਕਿ ਕੁਝ ਸਾਫ਼ ਨਜ਼ਰ ਨਹੀਂ ਆਇਆ, ਪਰ ਪੁਲਿਸ ਦੇ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਇਹਨਾਂ ਹਮਲਾਵਰਾਂ ਨੂੰ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ।
ਸੰਜੂ, ਤੂੰ ਇੱਥੇ ਸੀ ਜਦੋਂ ਗੋਲੀ ਚੱਲੀ ਹੈ?
ਹਾਂਜੀ, ਦੋ ਜਣੇ ਸੀਗੇ ਮੋਟਰਸਾਈਕਲ ਤੇ, ਅਸੀਂ ਸਾਹਮਣੇ ਖੜੇ ਸੀਗੇ।
ਕਿਹੜਾ ਮੋਟਰਸਾਈਕਲ ਸੀ?
ਸਪਲੈਂਡਰ ਮੋਟਰਸਾਈਕਲ ਸੀਗਾ, ਕਾਲੇ ਰੰਗ ਦਾ।
ਅੱਛਾ, ਤੇ ਕੀ ਸੀ ਉਹਨਾਂ, ਕਿਹੜੀ ਗਨ ਸੀ ਉਹਨਾਂ ਕੋਲੇ?
ਉਹਨਾਂ ਕੋਲੇ ਰਿਵਾਲਵਰ ਸੀਗਾ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਤਿੰਨ ਫਾਇਰ ਹੋਏ ਜੀ।
ਦੋ ਤਿੰਨ ਫਾਇਰ। ਕਿੱਥੇ, ਕਿਹਨੂੰ ਮਾਰਨ ਦੀ ਕੋਸ਼ਿਸ਼ ਕਿਹਨੂੰ ਕੀਤੀ ਹੈ, ਕਿਹੜੀ ਦੁਕਾਨ ਚੱਲੀਆਂ?
ਲੱਖੇ ਵਾਲਿਆਂ ਤੇ ਚਲਾਇਆ ਜੀ ਇਹ ਜੁਐਲਰੀ ਤੇ।
ਤੁਸੀਂ ਆਪਦੇ ਅੱਖਾਂ ਨਾਲ ਦੇਖੀਆਂ ਚੱਲਦੀ ਹੋਈ?
ਹਾਂਜੀ, ਬਿਲਕੁਲ, ਅਸੀਂ ਸਾਹਮਣੇ ਖੜੇ ਸੀਗੇ।
ਮੋਨੇ ਸੀ, ਸਰਦਾਰ ਸੀ?
ਅਸੀਂ ਮੋਨੇ ਸੀਗੇ।
ਕਿੱਧਰੋਂ ਕਿੱਧਰ ਨੂੰ ਗਏ ਆ ਉਹ?
ਇਹ ਇੱਧਰ ਕਮਲ ਚੌਂਕ ਕੰਨੀ ਆਇਆ, ਬੱਸ ਸਟੈਂਡ ਨੂੰ ਗਏ ਆ।
ਰੁੱਕ ਕੇ ਚਲਾਈਆਂ ਗੋਲੀਆਂ ਉਹਨਾਂ ਨੇ?
ਹਲੋ, ਓਕੇ, ਬਿਲਕੁਲ।
ਗੱਲ ਹੋ ਗਈ ਸੀ ਅੱਜ?
ਅਸੀਂ ਦੁਕਾਨ ਤੇ ਬੈਠੇ ਕੰਮ ਕਰਦੇ ਸੀ, ਦੋ ਮੁੰਡੇ ਮੋਟਰਸਾਈਕਲ ਤੇ ਆਏ, ਉਹਨੇ ਨੇਮ ਪਲੇਟ ਹੈ ਨਹੀਂ ਸੀ, ਨੰਬਰ ਹੈ ਨਹੀਂ ਉਹਨਾਂ ਦੀ, ਨੇਮ ਪਲੇਟ ਉਹਦੀ ਹੈ ਨਹੀਂ ਸੀ ਤੇ ਬਾਹਰੋਂ ਖੜ ਕੇ ਉਹਨੇ ਸਿੱਧੀਆਂ ਸ਼ੀਸ਼ੇ 'ਚ ਗੋਲੀ ਮਾਰੀ ਸਿੱਧੀਆਂ ਆਪਣੀ ਦੁਕਾਨ ਤੇ। ਦੁਕਾਨ ਦਾ ਸ਼ੀਸ਼ਾ ਟੁੱਟ ਗਿਆ, ਕੋਈ ਨੁਕਸਾਨ, ਅਸੀਂ ਬੈਠੇ ਸੀ ਜਿਵੇਂ ਕੰਮ ਕਰਦੇ, ਕਿਸੇ ਦੀ ਵੱਜੀ ਨਹੀਂ ਤੇ ਪਰ ਉਸ ਤੋਂ ਬਾਅਦ ਮੁੰਡੇ ਯੰਗ ਮੁੰਡੇ ਹੀ ਸੀਗੇ ਦੋ ਮਤਲਬ ਆਪਣੇ, ਤੇ ਅਸੀਂ ਫੜੇ ਦੁਕਾਨ ਦੇ ਮੁੰਡੇ ਵੀ ਮਗਰ ਭੱਜੇ ਆ, ਪਰ ਉਹ ਨਿਕਲ ਗਏ ਤੇਜ਼ ਸਪੀਡ।
ਤੁਹਾਨੂੰ ਕੋਈ ਫੋਨ ਆਇਆ ਜਾਂ ਕੋਈ ਫਰੋਤੀ ਲਈ ਕੋਈ ਫੋਨ ਤਾਂ ਨਹੀਂ ਆਇਆ ਜਾਂ ਕੋਈ ਗੱਲ?
ਨਹੀਂ, ਕੋਈ ਫੋਨ ਨਹੀਂ ਆਇਆ,
ਕੋਈ ਧਮਕੀ ਧਮਕੀ ਤਾਂ ਨਹੀਂ ਆਈ ਪਹਿਲਾਂ ਕਦੇ?
ਕੋਈ ਧਮਕੀ ਨਹੀਂ ਆਈ।
ਤਸਵੀਰਾਂ ਜਗਰਾਉਂ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੁਨਿਆਰੇ ਦੀ ਦੁਕਾਨ ਨੂੰ ਹਮਲਾਵਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਮੂੰਹ ਬੰਨ ਕੇ ਹਮਲਾਵਰ ਆਉਂਦੇ ਨੇ, ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤਾਂ ਦੁਕਾਨ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਦੇ ਨਾਲ ਪੂਰੇ ਬਾਜ਼ਾਰ ਦੇ ਵਿੱਚ ਉਸ ਵਕਤ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇਹਨਾਂ ਹਮਲਾਵਰਾਂ ਦੇ ਹੌਸਲੇ ਬੁਲੰਦ ਨੇ। ਹਾਲਾਂਕਿ ਕਿਉਂ ਗੋਲੀਆਂ ਚਲਾਈਆਂ ਗਈਆਂ, ਪੁਲਿਸ ਦੇ ਵੱਲੋਂ ਅਲੱਗ-ਅਲੱਗ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ। ਸੋ ਜਗਰਾਉਂ ਤੋਂ ਤਸਵੀਰਾਂ ਆ ਰਹੀਆਂ ਨੇ, ਜਿੱਥੇ ਇਲਾਕਾ ਝਾਂਸੀ ਰਾਣੀ ਚੌਂਕ ਦੇ ਨਜ਼ਦੀਕ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਇਹਨਾਂ ਹਮਲਾਵਰਾਂ ਦੇ ਵੱਲੋਂ ਬਣਾਇਆ ਗਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ CCTV ਤਸਵੀਰਾਂ ਖੰਗਾਲੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਹਾਲਾਂਕਿ ਕੁਝ ਸਾਫ਼ ਨਜ਼ਰ ਨਹੀਂ ਆਇਆ, ਪਰ ਪੁਲਿਸ ਦੇ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਇਹਨਾਂ ਹਮਲਾਵਰਾਂ ਨੂੰ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ।
ਸੰਜੂ, ਤੂੰ ਇੱਥੇ ਸੀ ਜਦੋਂ ਗੋਲੀ ਚੱਲੀ ਹੈ?
ਹਾਂਜੀ, ਦੋ ਜਣੇ ਸੀਗੇ ਮੋਟਰਸਾਈਕਲ ਤੇ, ਅਸੀਂ ਸਾਹਮਣੇ ਖੜੇ ਸੀਗੇ।
ਕਿਹੜਾ ਮੋਟਰਸਾਈਕਲ ਸੀ?
ਸਪਲੈਂਡਰ ਮੋਟਰਸਾਈਕਲ ਸੀਗਾ, ਕਾਲੇ ਰੰਗ ਦਾ।
ਅੱਛਾ, ਤੇ ਕੀ ਸੀ ਉਹਨਾਂ, ਕਿਹੜੀ ਗਨ ਸੀ ਉਹਨਾਂ ਕੋਲੇ?
ਉਹਨਾਂ ਕੋਲ ਰਿਵਾਲਵਰ ਸੀਗਾ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਤਿੰਨ ਫਾਇਰ ਹੋਏ ਜੀ।
ਦੋ ਤਿੰਨ ਫਾਇਰ। ਕਿੱਥੇ ਕਿਹਨੂੰ ਮਾਰਨ ਦੀ ਕੋਸ਼ਿਸ਼ ਕਿਹਨੂੰ ਕੀਤੀ, ਕਿਹੜੀ ਦੁਕਾਨ ਚੱਲੀਆਂ?
ਲੱਖੇ ਵਾਲਿਆਂ ਤੇ ਚਲਾਇਆ ਜੀ ਇਹ ਜਿਊਲਰੀ ਤੇ।
ਤੁਸੀਂ ਆਪਦੇ ਅੱਖਾਂ ਨਾਲ ਦੇਖੀਆਂ ਚੱਲਦੀ ਹੋ?
ਹਾਂਜੀ, ਬਿਲਕੁਲ, ਅਸੀਂ ਸਾਹਮਣੇ ਖੜੇ ਸੀਗੇ।
ਮੋਨੇ ਸੀ, ਸਰਦਾਰ ਸੀ?
ਅਸੀਂ ਮੋਨੇ ਸੀਗੇ।
ਕਿੱਧਰੋਂ ਕਿੱਧਰ ਨੂੰ ਗਏ ਆ ਉਹ?
ਇਹ ਇੱਧਰ ਕਮਲ ਚੌਂਕ ਕੰਨੀ ਆਇਆ, ਬੱਸ ਸਟੈਂਡ ਨੂੰ ਗਏ ਆ।
ਰੋਕ ਕੇ ਚਲਾਈਆਂ ਗੋਲੀਆਂ ਉਹਨਾਂ ਨੇ?
ਹਲੋ, ਓਕੇ, ਬਿਲਕੁਲ।
ਗੱਲ ਹੋ ਗਈ ਸੀ ਅੱਜ?
ਅਸੀਂ ਦੁਕਾਨ ਤੇ ਬੈਠੇ ਕੰਮ ਕਰਦੇ ਸੀ, ਦੋ ਮੁੰਡੇ ਮੋਟਰਸਾਈਕਲ ਤੇ ਆਏ, ਉਹਨਾਂ ਨੇਮ ਪਲੇਟ ਹੈ ਨਹੀਂ ਸੀ, ਨੰਬਰ ਹੈ ਨਹੀਂ ਉਹਨਾਂ ਦੀ, ਨੇਮ ਪਲੇਟ ਉਹਦੀ ਹੈ ਨਹੀਂ ਸੀ ਤੇ ਬਾਹਰੋਂ ਫੜ ਕੇ ਉਹਨੇ ਸਿੱਧੀਆਂ ਸ਼ੀਸ਼ੇ 'ਚ ਗੋਲੀ ਮਾਰੀ ਸਿੱਧੀਆਂ ਆਪਣੀ ਦੁਕਾਨ ਤੇ। ਦੁਕਾਨ ਦਾ ਸ਼ੀਸ਼ਾ ਟੁੱਟ ਗਿਆ, ਕੋਈ ਨੁਕਸਾਨ, ਅਸੀਂ ਬੈਠੇ ਸੀ ਜਿਵੇਂ ਕੰਮ ਕਰਦੇ, ਕਿਸੇ ਦੀ ਵੱਜੀ ਨਹੀਂ ਤੇ ਪਰ ਉਸ ਤੋਂ ਬਾਅਦ ਮੁੰਡੇ, ਯੰਗ ਮੁੰਡੇ ਹੀ ਸੀਗੇ ਦੋ ਮਤਲਬ ਆਪਣੇ, ਤੇ ਅਸੀਂ ਫੜੇ ਦੁਕਾਨ ਦੇ ਮੁੰਡੇ ਵੀ ਮਗਰ ਭੱਜੇ ਆ, ਪਰ ਉਹ ਨਿਕਲ ਗਏ ਤੇਜ਼ ਸਪੀਡ।
ਤੁਹਾਨੂੰ ਕੋਈ ਫੋਨ ਆਇਆ ਜਾਂ ਕੋਈ ਫਰੋਤੀ ਲਈ ਕੋਈ ਫੋਨ ਤਾਂ ਨਹੀਂ ਆਇਆ ਜਾਂ ਕੋਈ ਗੱਲ?
ਨਹੀਂ, ਕੋਈ ਫੋਨ ਨਹੀਂ ਆਇਆ,
ਕੋਈ ਧਮਕੀ ਧਮਕੀ ਤਾਂ ਨਹੀਂ ਆਈ ਪਹਿਲਾਂ ਕਦੇ?
ਕੋਈ ਧਮਕੀ ਨਹੀਂ ਆਈ।
ਤਸਵੀਰਾਂ ਜਗਰਾਉਂ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੁਨਿਆਰੇ ਦੀ ਦੁਕਾਨ ਨੂੰ ਹਮਲਾਵਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਮੂੰਹ ਬੰਨ ਕੇ ਹਮਲਾਵਰ ਆਉਂਦੇ ਨੇ, ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤਾਂ ਦੁਕਾਨ ਦੇ ਉੱਤੇ ਫਾਇਰਿੰਗ ਕੀਤੀ ਗਈ, ਜਿਸ ਦੇ ਨਾਲ ਪੂਰੇ ਬਾਜ਼ਾਰ ਦੇ ਵਿੱਚ ਉਸ ਵਕਤ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇਹਨਾਂ ਹਮਲਾਵਰਾਂ ਦੇ ਹੌਸਲੇ ਬੁਲੰਦ ਨੇ। ਹਾਲਾਂਕਿ ਕਿਉਂ ਗੋਲੀਆਂ ਚਲਾਈਆਂ ਗਈਆਂ, ਪੁਲਿਸ ਦੇ ਵੱਲੋਂ ਅਲੱਗ-ਅਲੱਗ ਐਂਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ। ਸੋ ਜਗਰਾਉਂ ਤੋਂ ਤਸਵੀਰਾਂ ਆ ਰਹੀਆਂ ਨੇ, ਜਿੱਥੇ ਇਲਾਕਾ ਝਾਂਸੀ ਰਾਣੀ ਚੌਂਕ ਦੇ ਨਜ਼ਦੀਕ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਇਹਨਾਂ ਹਮਲਾਵਰਾਂ ਦੇ ਵੱਲੋਂ ਬਣਾਇਆ ਗਿਆ। ਹਾਲਾਂਕਿ ਪੁਲਿਸ ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਪੁਲਿਸ ਦੇ ਵੱਲੋਂ CCTV ਤਸਵੀਰਾਂ ਖੰਗਾਲੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਹਾਲਾਂਕਿ ਕੁਝ ਸਾਫ਼ ਨਜ਼ਰ ਨਹੀਂ ਆਇਆ, ਪਰ ਪੁਲਿਸ ਦੇ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਇਹਨਾਂ ਹਮਲਾਵਰਾਂ ਨੂੰ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ।
ਸੰਜੂ, ਤੂੰ ਇੱਥੇ ਸੀ ਜਦੋਂ ਗੋਲੀ ਚੱਲੀ ਹੈ?
ਹਾਂਜੀ, ਦੋ ਜਣੇ ਸੀਗੇ ਮੋਟਰਸਾਈਕਲ ਤੇ, ਅਸੀਂ ਸਾਹਮਣੇ ਖੜੇ ਸੀਗੇ।
ਕਿਹੜਾ ਮੋਟਰਸਾਈਕਲ ਸੀ?
ਸਪਲੈਂਡਰ ਮੋਟਰਸਾਈਕਲ ਸੀਗਾ।
ਅੱਛਾ, ਤੇ ਕੀ ਸੀ ਉਹਨਾਂ ਕਿਹੜੀ ਗਨ ਸੀ ਉਹਨਾਂ ਕੋਲੇ?
ਕਾਲੇ ਰੰਗ ਦਾ। ਉਹਨਾਂ ਕੋਲੇ ਰਿਵਾਲਵਰ ਸੀਗਾ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਤਿੰਨ ਫਾਇਰ ਹੋਏ ਜੀ।
ਦੋ ਤਿੰਨ ਫਾਇਰ। ਕਿੱਥੇ, ਕਿਹਨੂੰ ਮਾਰਨ ਦੀ ਕੋਸ਼ਿਸ਼ ਕਿਹਨੂੰ?